ਪੰਜਾਬ ਦੇ ਵਿੱਚ ਚਾਈਨਾ ਡੋਰ ਦੀ ਵਿਕਰੀ ਰੁਕਣ ਦਾ ਨਾਮ ਨਹੀਂ ਲੈ ਰਹੀ, ਜਿਸ ਨੂੰ ਲੈ ਕੇ ਚਾਈਨਾ ਡੋਰ ਦੀ ਵਿਕਰੀ ਲਗਾਤਾਰ ਜਾਰੀ ਹੈ, ਜਿਸ ਨੂੰ ਲੈ ਕੇ ਕਈ ਲੋਕ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ, ਕਈ ਲੋਕ ਜ਼ਖਮੀ ਹੋ ਚੁੱਕੇ ਨੇ, ਹਸਪਤਾਲ ਦੇ ਜ਼ੇਰੇ ਇਲਾਜ ਦੇ ਵਿੱਚ ਨੇ। ਰਹੇ ਕਈ ਦੁਕਾਨਦਾਰ ਅਜੇ ਵੀ ਚੋਰ ਮੋਰੀ ਰਾਹੀਂ ਚਾਈਨਾ ਡੋਰ ਨੂੰ ਵੇਚ ਰਹੇ ਨੇ। ਕਈ ਲੋਕਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਦੁਕਾਨਦਾਰ ਨੇ ਬੜੇ ਸ਼ਾਤਿਰ ਦਿਮਾਗ ਦੇ ਨਾਲ ਚਾਈਨਾ ਡੋਰ ਦੀ ਵਿਕਰੀ ਕਰ ਰਹੇ ਨੇ।
ਦੁਕਾਨਦਾਰਾਂ ਨੂੰ ਕਿ ਇਹ ਵੇਚਣੀ ਬਿਲਕੁਲ ਬੰਦ ਕਰ ਦਿੱਤੀ ਜਾਵੇ। ਜੇ ਅਗਰ ਇਹਨਾਂ ਕੋਲੋਂ ਬਰਾਮਦ ਕੀਤੀ ਜਾਂਦੀ ਹੈ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜੇ ਲੋਕ ਘਰਾਂ ਦੇ ਵਿੱਚ ਪਤੰਗ ਵੀ ਉਡਾਉਂਦੇ ਨੇ, ਮੈਂ ਉਹਨਾਂ ਨੂੰ ਵੀ ਹਦਾਇਤ ਕਰਨਾ ਚਾਹੁੰਦਾ ਕਿ ਇਹ ਵੇਚ ਖਰੀਦ ਕੇ ਪਤੰਗ ਉਡਾਉਣੇ ਬੰਦ ਕਰ ਦਿੱਤੇ ਜਾਣ।
ਪੰਜਾਬ ਦੇ ਵਿੱਚ ਚਾਈਨਾ ਡੋਰ ਦੀ ਵਿਕਰੀ ਰੁਕਣ ਦਾ ਨਾਮ ਨਹੀਂ ਲੈ ਰਹੀ, ਜਿਸ ਨੂੰ ਲੈ ਕੇ ਚਾਈਨਾ ਡੋਰ ਦੀ ਵਿਕਰੀ ਲਗਾਤਾਰ ਜਾਰੀ ਹੈ, ਜਿਸ ਨੂੰ ਲੈ ਕੇ ਕਈ ਲੋਕ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ, ਕਈ ਲੋਕ ਜ਼ਖਮੀ ਹੋ ਚੁੱਕੇ ਨੇ, ਹਸਪਤਾਲ ਦੇ ਜ਼ੇਰੇ ਇਲਾਜ ਦੇ ਵਿੱਚ ਨੇ। ਜਿਸ ਨੂੰ ਲੈ ਕੇ ਪੁਲਿਸ ਵੱਲੋਂ ਭਾਵੇਂ ਇਹ ਗੱਲ ਆਖੀ ਜਾਂਦੀ ਹੈ ਕਿ ਅਸੀਂ ਚਾਈਨਾ ਡੋਰ ਦੇ ਉੱਤੇ ਪੂਰੀ ਸਖਤੀ ਕੀਤੀ ਹੋਈ ਹੈ, ਦੁਕਾਨਦਾਰਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਕਿ ਜਿਹੜੇ ਦੁਕਾਨਦਾਰ ਵੇਚਦੇ ਨੇ ਉਹਨਾਂ ਦੇ ਉੱਤੇ ਸਖਤ ਧਾਰਾਵਾਂ ਲਗਾਈਆਂ ਜਾ ਰਹੀਆਂ ਨੇ, ਤਾਂ ਜਗ੍ਹਾ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਇਹ ਵੀ ਕਿਹਾ ਕਿ ਚੈਕਿੰਗ ਅਸੀਂ ਕਰ ਰਹੇ ਹਾਂ, ਪਰ ਕੀ ਵਾਕਈ ਚਾਈਨਾ ਡੋਰ ਦੀ ਵਿਕਰੀ ਰੁਕ ਚੁੱਕੀ ਹੈ? ਪਰ ਦੂਜੇ ਪਾਸੇ ਲਗਾਤਾਰ ਮਾਮਲੇ ਕੁਰਾਲੀ ਦੇ ਨਜ਼ਦੀਕ ਤੋਂ ਆ ਰਹੇ ਨੇ, ਜਿਸ ਨੂੰ ਲੈ ਕੇ ਕਈ ਲੋਕ ਜ਼ੇਰੇ ਇਲਾਜ ਦੇ ਵਿੱਚ ਹਸਪਤਾਲ ਦਾਖਲ ਨੇ, ਪਰ ਚਾਈਨਾ ਡੋਰ ਦੀ ਵਿਕਰੀ ਰੁਕਣ ਦਾ ਨਾਮ ਨਹੀਂ ਲੈ ਰਹੇ। ਕਈ ਦੁਕਾਨਦਾਰ ਅਜੇ ਵੀ ਚੋਰ ਮੋਰੀ ਰਾਹੀਂ ਚਾਈਨਾ ਡੋਰ ਨੂੰ ਵੇਚ ਰਹੇ ਨੇ। ਕਈ ਲੋਕਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਦੁਕਾਨਦਾਰ ਨੇ ਬੜੇ ਸ਼ਾਤਿਰ ਦਿਮਾਗ ਦੇ ਨਾਲ ਚਾਈਨਾ ਡੋਰ ਦੀ ਵਿਕਰੀ ਕਰ ਰਹੇ ਨੇ। ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਦੁਕਾਨਦਾਰ ਆਪਣੀ ਦੁਕਾਨਾਂ ਦੇ ਵਿੱਚ ਚਾਈਨਾ ਡੋਰ ਨਹੀਂ ਰੱਖਦੇ, ਕਿਸੇ ਹੋਰ ਪਾਸੇ ਸਟੋਰ ਦੇ ਵਿੱਚ ਰੱਖਦੇ ਨੇ, ਜਿਸ ਤੇ ਕਿ ਉਹ ਗ੍ਰਾਹਕ ਨੂੰ ਦੇਖ ਕੇ ਪਹਿਲਾਂ ਪੁੱਛਗਿੱਛ ਕਰਦੇ ਨੇ ਕਿ ਕਿਸ ਜਗ੍ਹਾ ਤੋਂ ਉੱਤੇ ਆਏ ਨੇ, ਤਾਂ ਕਿਸ ਵਾਸਤੇ ਜਿਹੜੀ ਚਾਈਨਾ ਡੋਰ ਚਾਹੀਦਾ ਹੈ, ਕਿ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ ਜਾਂ ਕਿਸ ਤਰ੍ਹਾਂ, ਤਾਂ ਉਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਬੜੇ ਸ਼ਾਤਿਰ ਜਾਂ ਚੋਰ ਮੋਰੀ ਰਾਹੀਂ ਜਿਹੜੇ ਇਹ ਚਾਈਨਾ ਡੋਰ ਦਿੰਦੇ ਨੇ, ਜਿਸ ਨੂੰ ਲੈ ਕੇ ਪੁਲਿਸ ਦੇ ਅੱਖ ਤੋਂ ਬਚ ਹੀ ਜਾਂਦੇ ਨੇ। ਪਰ ਬੱਚਿਆਂ ਨੂੰ ਨਹੀਂ ਪਤਾ ਕਿ ਚਾਈਨਾ ਡੋਰ ਕਿੰਨੀ ਖਤਰਨਾਕ ਬਣ ਚੁੱਕੀ ਹੈ। ਚਾਈਨਾ ਡੋਰ ਕਾਰਨ ਕਈ ਲੋਕਾਂ ਦੀਆਂ ਹੁਣ ਤੱਕ ਮੌਤਾਂ ਵੀ ਹੋ ਚੁੱਕੀਆਂ ਨੇ, ਦੂਜੇ ਪਾਸੇ ਕਈ ਲੋਕ ਜ਼ਖਮੀ ਵੀ ਹੋ ਚੁੱਕੇ ਨੇ। ਰਾਹਗੀਰਾਂ ਦੀ ਗੱਲ ਕਰੀਏ, ਜਿਹੜੇ ਰੋਡ ਦੇ ਉੱਤੇ ਰਾਹਗੀਰ ਜਾ ਰਹੇ ਨੇ, ਜਦੋਂ ਵੀ ਚਾਈਨਾ ਡੋਰ ਦਾ ਹਮਲਾ ਉਹਨਾਂ ਦੇ ਉੱਤੇ ਹੁੰਦਾ ਹੈ ਤਾਂ ਵੱਡੇ ਐਕਸੀਡੈਂਟ ਵੀ ਹੁੰਦੇ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਸਰੀਰ ਦੇ ਉੱਤੇ ਗੰਭੀਰ ਸੱਟਾਂ ਵੀ ਆਉਂਦੀਆਂ ਨੇ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਸਖਤੀ ਕਰਨ ਲਈ ਜਿਹੜੀ ਬਾਰ-ਬਾਰ ਗੱਲ ਆਖੀ ਜਾਂਦੀ ਹੈ। ਪਰ ਹੁਣ ਕੁਰਾਲੀ ਦੇ ਨਜ਼ਦੀਕ ਦੇ ਮਾਮਲੇ ਜਦੋਂ ਤੋਂ ਸਾਹਮਣੇ ਆਏ ਨੇ ਤਾਂ ਉਸ ਤੋਂ ਬਾਅਦ ਕੁਰਾਲੀ ਪੁਲਿਸ ਸਤਰਕ ਹੋ ਚੁੱਕੀ ਹੈ, ਜਿਸ ਨੂੰ ਲੈ ਕੇ SHO ਸਿਟੀ ਭਗਤਵੀਰ ਸਿੰਘ ਵੱਲੋਂ ਜਿਹੜੀ ਅੱਜ ਇੰਟਰਵਿਊ ਦਿੱਤੀ ਗਈ ਹੈ, ਉਸ ਦੇ ਵਿੱਚ ਦੱਸਿਆ ਗਿਆ ਕਿ ਅਸੀਂ ਸਖਤੀ ਕਰ ਰਹੇ ਹਾਂ, ਜਗ੍ਹਾ ਜਗ੍ਹਾ ਜਿਸ ਜਗ੍ਹਾ ਉੱਤੇ ਸਾਨੂੰ ਪਤਾ ਲੱਗਦਾ ਹੈ ਕਿ ਇਸ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਹੈ, ਉਹਨਾਂ ਦੁਕਾਨਦਾਰਾਂ ਦੀ ਤਲਾਸ਼ੀ ਵੀ ਲਈ ਜਾ ਰਹੀ ਹੈ, ਸਖਤੀ ਦੇ ਨਾਲ ਪੁੱਛਗਿੱਛ ਕੀਤੀ ਵੀ ਜਾ ਰਹੀ ਹੈ, ਕਿਉਂਕਿ ਚਾਈਨਾ ਡੋਰ ਰੋਕਣ ਵਾਸਤੇ ਪੁਲਿਸ ਯਤਨਸ਼ੀਲ ਹੈ, ਪਰ ਦੂਜੇ ਪਾਸੇ ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਹੈ। ਜਿਹੜੇ ਬੱਚੇ ਪਤੰਗ ਉਡਾਉਂਦੇ ਨੇ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੋਚਣਾ ਚਾਹੀਦਾ, ਮਾਪਿਆਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਖਤਰਨਾਕ ਚਾਈਨਾ ਡੋਰ ਨੂੰ ਨਾ ਅਸੀਂ ਲੈ ਕੇ ਦਈਏ, ਜਿਹਦੇ ਕਾਰਨ ਲੋਕਾਂ ਦੇ ਮੌਤਾਂ ਦਾ ਇਹ ਕਾਰਨ ਬਣੇ। ਪਰ ਹੁਣ ਚਾਈਨਾ ਡੋਰ ਕਿ ਬਾਕੀ ਪੁਲਿਸ ਪ੍ਰਸ਼ਾਸਨ ਰੋਕਣ ਦੇ ਵਿੱਚ ਕਾਮਯਾਬ ਹੋਵੇਗਾ। ਤਾਂ ਇਸ ਨੂੰ ਲੈ ਕੇ ਪਹਿਲਾਂ SHO ਦੇ ਬਿਆਨ ਸੁਣ ਲਓ, ਜਿਸ ਬਾਰੇ ਉਹਨਾਂ ਨੇ ਸਖਤੀ ਕਰਨ ਦੀ ਗੱਲ ਆਖੀ ਹੈ।
ਥਾਣੇ ਦਾ ਚਾਰਜ ਸੰਭਾਲ ਲਿਆ, ਕੀ ਕਹਿਣਾ ਚਾਹੁੰਦੇ ਹੋ ਸਰ?
ਸਭ ਤੋਂ ਪਹਿਲਾਂ ਮੈਂ ਆਪਣੇ ਸੀਨੀਅਰ ਅਫਸਰਾਨਾਂ ਦਾ, ਮਾਨਯੋਗ ਐਸਐਸਪੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਾਂ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਥਾਣਾ ਸਿਟੀ ਕੁਰਾਲੀ ਦਾ ਸੇਵਾ ਕਰਨ ਦਾ ਮੌਕਾ ਦਿੱਤਾ।
ਅ, ਸ਼ਹਿਰ ਦੇ ਵਿੱਚ ਬਸੰਤ ਪੰਚਮੀ ਆ ਰਹੀ ਹੈ ਤੇ ਚਾਈਨੀਜ਼ ਡੋਰ ਕਾਫੀ ਵਿਕ ਰਹੀ ਹੈ। ਅੱਜ ਵੀ ਇੱਕ ਵਿਅਕਤੀ ਦਾ ਗਲਾ ਵੱਢਿਆ ਗਿਆ। ਸਰ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਸੰਬੰਧ ਵਿੱਚ ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਖਾਸ ਕਰ ਦੁਕਾਨਦਾਰਾਂ ਨੂੰ, ਕਿ ਇਹ ਵੇਚਣੀ ਬਿਲਕੁਲ ਬੰਦ ਕਰ ਦਿੱਤੀ ਜਾਵੇ। ਜੇ ਅਗਰ ਇਹਨਾਂ ਕੋਲੋਂ ਬਰਾਮਦ ਕੀਤੀ ਜਾਂਦੀ ਹੈ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਈਵਨ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਪਤੰਗ ਵੀ ਉਡਾਉਂਦੇ ਨੇ, ਮੈਂ ਉਹਨਾਂ ਨੂੰ ਵੀ ਹਦਾਇਤ ਕਰਨਾ ਚਾਹੁੰਦਾ ਕਿ ਇਹ ਵੇਚ ਖਰੀਦ ਕੇ ਪਤੰਗ ਉਡਾਉਣੇ ਬੰਦ ਕਰ ਦਿੱਤੇ ਜਾਣ, ਖਾਸ ਕਰ ਬੱਚਿਆਂ ਵਾਸਤੇ, ਉਹਨਾਂ ਘਰਾਂ ਵਾਸਤੇ ਵੀ, ਕਿ ਮਾਂ-ਬਾਪ ਖਿਆਲ ਰੱਖਣ ਕਿ ਸਾਡਾ ਬੱਚਾ ਕਿਹੜੀ ਡੋਰ ਨਾਲ ਪਤੰਗ ਉਡਾ ਰਿਹਾ ਹੈ। ਅਗਰ ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਉੱਥੋਂ ਚਾਈਨਾ ਡੋਰ ਕਾਬੂ ਹੁੰਦੀ ਹੈ, ਤੇ ਉਹਨਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਅ, ਸ਼ਹਿਰ ਦੇ ਵਿੱਚ ਸਰ ਪਿਛਲੇ ਕੁਝ ਦਿਨ ਪਹਿਲਾਂ ਚੋਰੀਆਂ ਬਹੁਤ ਹੋਈ ਹੈ, ਚੋਰੀਆਂ ਨੂੰ ਥੰਮ ਅ, ਕਰਨ ਦੇ ਲਈ ਕੀ ਕਰ ਰਹੇ ਹੋ ਇਸ ਸੰਬੰਧੀ?
ਇਹਦੇ ਸੰਬੰਧ ਵਿੱਚ ਜੀ ਖਾਸ ਕਰਕੇ ਸਪੈਸ਼ਲ ਨਾਕਾਬੰਦੀ ਕੀਤੀ ਜਾਊਗੀ ਜੀ। ਇਹ ਅਲੱਗ-ਅਲੱਗ ਥਾਵਾਂ 'ਤੇ ਨਾਕਾਬੰਦੀ ਕਰਕੇ, ਨਾਈਟ ਪੈਟਰੋਲਿੰਗ ਕਰਕੇ ਜੀ ਇਹਨਾਂ ਖਿਲਾਫ ਠੱਲ ਪਾਈ ਜਾਵੇਗੀ।
ਸਰ, ਇੱਕ ਛੁੱਟੀ ਦੇ ਟਾਈਮ ਕਾਫੀ ਜਿਹੜੇ ਲੜਕੇ ਮੋਟਰਸਾਈਕਲ ਦੇ ਉੱਤੇ ਸਟੰਟਬਾਜ਼ੀ ਕਰਦੇ ਆ, ਤਿੰਨ ਤਿੰਨ ਬੈਠ ਕੇ ਜਾਂਦੇ ਆ ਜੀ, ਉਹਨਾਂ ਲਈ ਕੀ ਸਖਤੀ ਕਰਦੇ?
ਇਹਦੇ ਖਿਲਾਫ ਵੀ ਜੀ ਨਾਕਾਬੰਦੀ ਕਰਕੇ ਚਲਾਨ ਕੱਟੇ ਜਾਣਗੇ, ਇਹਨਾਂ ਦੇ ਖਿਲਾਫ ਜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਬੀਤੇ ਦਿਨ ਚੈਕਿੰਗ ਕੀਤੀ ਸੀ ਪਤੰਗਾਂ ਵਾਲਿਆਂ ਦੀ, ਕੀ ਪਰਚੇ ਦਿੱਤੇ ਗਏ, ਕਿੰਨੇ ਵਿਅਕਤੀਆਂ ਦਾ, ਕਿੰਨੀ ਡੋਰ ਬਰਾਮਦ ਹੋਈ ਹੈ?
ਹਾਂਜੀ। ਇਹ ਜੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ, ਜਿੱਥੇ ਮੌਕੇ ਤੇ ਇੱਕ ਤੁਰਦਾ ਫਿਰਦਾ ਵਿਅਕਤੀ ਕਾਬੂ ਆਇਆ ਸਾਡੇ ਕੋਲ ਚਾਈਨਾ ਡੋਰ ਦੇ ਸਮੇਤ, ਉਹਦੇ ਖਿਲਾਫ ਇੱਕ ਸੌ ਅਠਾਸੀ ਦੀ ਕਾਰਵਾਈ ਕੀਤੀ ਗਈ ਹੈ ਜੀ।
ਤੇ ਇਲਾਕੇ ਜਿਹੜਾ ਮੋਟਰਸਾਈਕਲ ਤੇ ਪਟਾਕੇ ਮਾਰਦੇ ਉਹਨਾਂ ਬਾਰੇ ਕੀ ਹੈ?
ਉਹਨਾਂ ਬਾਰੇ ਵੀ ਜੀ ਚਲਾਨ ਕੱਟੇ ਜਾਣਗੇ ਜੀ, ਆਪਣੇ ਨਾਕਾਬੰਦੀ ਕਰਕੇ ਵੱਧ ਤੋਂ ਵੱਧ ਚਲਾਨ ਕੱਟੇ ਜਾਣਗੇ।
ਇਹ ਸਨ ਕੁਰਾਲੀ ਦੇ SHO ਭਗਤਵੀਰ ਸਿੰਘ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਜਿਹੜੇ ਮਾਮਲੇ ਆਏ ਨੇ, ਸਾਨੂੰ ਪਤਾ ਲੱਗਿਆ ਕਿ ਲੋਕ ਜ਼ਖਮੀ ਹੋ ਰਹੇ ਨੇ ਚਾਈਨਾ ਡੋਰ ਦੇ ਨਾਲ, ਉਸ ਤੋਂ ਬਾਅਦ ਅਸੀਂ ਸਖਤੀ ਕਰਨੀ ਹੋਰ ਸ਼ੁਰੂ ਕਰ ਦਿੱਤੀ ਹੈ। ਜਿਹੜੇ ਦੁਕਾਨਦਾਰ ਅਜੇ ਵਿਕਰੀ ਕਰਦੇ ਨੇ ਜਾਂ ਫਿਰ ਜਿਸ ਜਗ੍ਹਾ ਉੱਤੇ ਚਾਈਨਾ ਡੋਰ ਦੀ ਇਸਤੇਮਾਲ ਹੋ ਰਿਹਾ, ਉਸ ਜਗ੍ਹਾ ਉੱਤੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਅਗਰ ਕੋਈ ਇਸ ਤਰੀਕੇ ਦਾ ਮਾਮਲਾ ਸਾਡੇ ਸਾਹਮਣੇ ਨਿਕਲਿਆ ਤਾਂ ਸਖਤ ਧਾਰਾਵਾਂ ਦੇ ਨਾਲ ਮਾਮਲਾ ਦਰਜ ਕੀਤਾ ਜਾਵੇਗਾ। ਦੂਜੇ ਪਾਸੇ ਨੂੰ ਦੱਸਿਆ ਗਿਆ ਕਿ ਹੁਣ ਕੁਰਾਲੀ ਦੇ ਵਿੱਚ ਸਖਤੀ ਕਰਕੇ ਨਾਕੇ ਲਗਾ ਕੇ ਦੂਜੇ ਪਾਸੇ ਦੁਕਾਨਦਾਰਾਂ ਦੇ ਜਿਹੜੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚਾਈਨਾ ਡੋਰ ਕੁਰਾਲੀ ਦੇ ਵਿੱਚ ਅਸੀਂ ਨਹੀਂ ਵਿਕਣ ਦੇਵਾਂਗੇ। ਦੇਖਦੇ ਕਿ ਹੁਣ ਕਦੋਂ ਚਾਈਨਾ ਡੋਰ ਦੀ ਵਿਕਰੀ ਪੰਜਾਬ ਦੇ ਵਿੱਚੋਂ ਪੂਰਨ ਤੌਰ ਤੇ ਬੰਦ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਵੀ ਆਪਣੇ ਆਪਣੇ ਕਮੈਂਟ ਜ਼ਰੂਰ ਦਿਓ ਕਿ ਇਹ ਚਾਈਨਾ ਡੋਰ ਦੀ ਵਿਕਰੀ ਕਿਵੇਂ ਰੁਕ ਸਕਦੀ ਹੈ ਜਾਂ ਫਿਰ ਬੱਚਿਆਂ ਨੂੰ ਅਵੇਅਰ ਕਰਨ ਦੀ ਕਿੰਨੀ ਕੁ ਲੋੜ ਹੈ, ਕਿਵੇਂ ਅਸੀਂ ਆਪਣੇ ਬੱਚਿਆਂ ਨੂੰ ਅਵੇਅਰ ਕਰ ਸਕਦੇ ਹਾਂ ਜਿਹਦੇ ਨਾਲ ਕਿ ਕਿਸੇ ਦੀ ਜਾਨ ਚਾਈਨਾ ਡੋਰ ਕਰਕੇ ਨਾ ਜਾਵੇ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜਿਹਦੇ ਨਾਲ ਕਿ ਹਰ ਘਰ ਤੱਕ ਇਹ ਖਬਰ ਪਹੁੰਚ ਸਕੇ, ਬੱਚੇ ਤੱਕ ਪਹੁੰਚ ਸਕੇ ਜਿਹੜੇ ਬੱਚੇ ਅਜੇ ਵੀ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਨੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ ਤੇ।